ਹੈ ਕਾਰਵਾਈ ਕਰੀਏ, ਕੀ ਤੁਹਾਨੂੰ ਲੱਗਦਾ ਵੀ?
ਦੇਖੋ ਜੀ, ਮੈਂ ਜਿਹੜਾ ਕੱਲ ਕੁਝ ਪਿਛਲੇ ਦਿਨਾਂ ਤੋਂ ਇਹ ਜਿਹੜਾ ਮੁੱਦਾ ਉਰੇ ਸੀਗਾ, ਇਹ ਗ੍ਰੀਨ ਬੈਲਟ ਸੀਗੀ, ਇਹਦੇ ਤੇ ਜਿਹੜੀ ਇਹਨਾਂ ਨੇ ਇਲੀਗਲੀ ਆਕੂਪੇਸ਼ਨ ਜਿਹੜਾ ਹੈ ਉਹ ਕਰੀ ਜਾਂਦੇ ਸੀ ਲੈਂਡ ਦੇ ਉੱਤੇ ਜੀ। ਉਹਦੇ ਤੇ ਅਸੀਂ, ਚਲੋ ਮੈਂ ਇਕੱਲੇ ਨੇ ਨਹੀਂ ਜੀ, ਆਪਣੇ ਬਹੁਤ ਹੀ ਨਾਗਰਿਕ ਪਟਿਆਲੇ ਦੇ ਹੋਰ ਹੈਗੇ ਆ, ਮੀਡੀਆ ਹੈਗਾ, ਜਿਨ੍ਹਾਂ ਨੇ ਸਾਥ ਵੀ ਦਿੱਤਾ ਤੇ ਇਹ ਮੁੱਦਾ ਵੀ ਚੱਕਿਆ। ਠੀਕ ਹੈ, ਮੈਂ ਉਹਨਾਂ ਦਾ ਪਹਿਲਾਂ ਵੀ ਬਹੁਤ ਆਭਾਰੀ ਹਾਂ ਜੀ, ਸਾਰੇ ਮੀਡੀਆ ਦਾ, ਤੇ ਉਹਦੇ 'ਚ ਬਹੁਤ ਜ਼ਿਆਦਾ ਸਾਰੇ ਪੱਤਰਕਾਰਾਂ ਨੇ ਸਾਥ ਦਿੱਤਾ ਜੀ। ਇਹਦੇ 'ਚ ਚਲੋ ਅਸੀਂ ਇੱਕ ਹਰ ਜਦੋਂ ਇਨਸੀਡੈਂਟ ਸ਼ੁਰੂ ਹੁੰਦਾ ਜੀ, ਇੱਕ ਮੂਵਮੈਂਟ ਚੱਲਦੀ ਹੈ, ਕੁਝ ਚੰਗੀਆਂ ਯਾਦਾਂ ਵੀ ਹੁੰਦੀਆਂ, ਕੁਝ ਮਾੜੀਆਂ ਵੀ ਹੁੰਦੀਆਂ ਨੇ। ਕਮਿਸ਼ਨਰ ਸਾਹਿਬ ਦਾ ਮੈਨੂੰ ਜਿਹੜਾ ਬਹੁਤ ਅਫਸੋਸ ਰਿਹਾ ਜੀ, ਜੋ ਉਹਨਾਂ ਦੇ ਬਿਹੇਵੀਅਰ ਦਾ, ਉਹੀ ਤੁਹਾਨੂੰ ਕਹਾਂ ਹੈ ਨਾ। ਤੇ ਚਲੋ ਮੈਂ ਫਿਰ ਵੀ ਮੈਂ ਸੋਚਿਆ ਜੀ, ਮੈਂ ਉਹਨਾਂ ਕੋਲ ਜਾਊਂਗਾ ਜ਼ਰੂਰ, ਦੁਬਾਰਾ ਜਾਊਂਗਾ ਜੀ। ਦੁਬਾਰਾ ਜਾ ਕੇ ਮੈਂ ਉਹਨਾਂ ਨੂੰ ਜਿਹੜਾ ਹੈਗਾ ਇੱਕ ਵਾਰੀ ਆਪਣੇ ਵੱਲੋਂ ਮਤਲਬ ਹੱਥ ਜੋੜ ਕੇ ਦੁਬਾਰਾ ਇੱਕ ਵਾਰੀ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਂ ਜ਼ਰੂਰ ਮੰਨ ਕੇ ਆਊਂਗਾ ਜੀ। ਤਾਂ ਮੈਂ ਉਹਨਾਂ ਨੂੰ ਇੱਕ ਮੇਰੇ ਵੱਲੋਂ ਇਹ ਐਡਵਾਈਸ ਵੀ ਹੈ ਜੀ, ਹੈ ਨਾ, ਕਿ ਹਰ ਸਿਟੀਜ਼ਨ ਨੂੰ ਆਪਾਂ ਪਿਆਰ ਵੰਡੀਏ, ਹੈ ਨਾ। ਹਰ ਜਿਹੜਾ ਵੀ ਤੁਸੀਂ ਲਾਈਫ ਦੇ ਵਿੱਚ ਬਹੁਤ ਅੱਗੇ ਜਾਣਾ ਜੀ, ਹੈ ਨਾ, ਤੇ ਜੇ ਆਪਾਂ ਡੇਲੀ ਲੋਕਾਂ ਦੇ ਪਿਆਰ ਵੰਡ ਸਕੀਏ ਜੀ, ਹੈ ਨਾ, ਤਾਂ ਬਹੁਤ ਚੰਗੀ ਗੱਲ ਹੈਗੀ ਹੈ।
ਸਰ ਜੀ, ਪਟਿਆਲਾ ਦੇ ਵਿੱਚ ਇਹ ਕਾਰਵਾਈ ਇੱਥੇ ਕੀਤੀ ਗਈ ਹੈ, ਹੋਰ ਵੀ ਬੜੀਆਂ ਜਗ੍ਹਾਵਾਂ ਇੱਥੇ ਇਲੀਗਲ ਜਿਹੜੀਆਂ ਕੀਤੀਆਂ ਵੀਆਂ ਕਬਜ਼ੇ ਕੀਤੇ ਜਾ ਰਹੇ, ਕੀ ਉਹ ਸਭ ਉੱਪਰ ਹੁਣ ਨਿਗਾਹ ਰੱਖੀ ਜਾਏਗੀ, ਕਿਉਂਕਿ ਤੁਹਾਡੇ ਮਿਹਨਤ ਨੂੰ ਜਿਹੜਾ ਬੂਰ ਪੈਂਦਾ ਦਿਖਾਈ ਦਿੱਤਾ ਹੋਵੇ?
ਆਪਣੇ ਚੱਕਿਓ ਦੇਖੋ ਜੀ, ਮੈਨੂੰ ਕਈ ਫੋਨ ਆ ਚੁੱਕੇ ਉਸ ਤੋਂ ਬਾਅਦ, ਕਾਫੀ ਫੋਨ ਆਏ ਹੈਗੇ ਆ। ਅਰਬਨ ਸਟੇਟ ਤੋਂ ਆਇਆ ਹੈ, ਪਟਿਆਲਾ 2 ਤੋਂ ਆਇਆ ਹੈ, ਸਰਹੰਦ ਰੋਡ ਤੋਂ ਆਇਆ ਹੈ, ਝਿੱਲ ਤੋਂ ਆਇਆ ਹੈ ਜੀ, ਅਜਾ ਸ਼ਹਿਰ ਚ ਪੁਰਾਣੇ ਕਿਲ੍ਹਾ ਚੌਂਕ ਕੋਲ ਆਇਆ ਜੀ, ਜਿੱਥੇ ਐਨਕਰੋਚਮੈਂਟਸ ਕਹਿੰਦੇ ਸਾਡੇ ਚੱਲ ਰਹੀਆਂ ਨੇ, ਤੁਸੀਂ ਆ ਕੇ ਜਾਓ। ਤਾਂ ਮੈਂ ਅਜੇ ਵੀ ਕਹਿਣਾ ਵੀ ਮੇਰਾ ਨੰਬਰ ਸਾਰਿਆਂ ਕੋਲ ਹੈ, ਕੋਈ ਵੀ ਮੈਨੂੰ ਫੋਨ ਕਰੂਗਾ ਤੇ ਜੇ ਕਿਸੇ ਵੀ ਥਾਂ ਦੇ ਉੱਤੇ ਕੁਝ ਵੀ ਜਿਹੜਾ ਇਲੀਗਲ ਹੋ ਰਿਹਾ ਹੈਗਾ ਤਾਂ ਮੈਂ 100% ਪਹੁੰਚੂਗਾ ਜੀ, 100% ਪਹੁੰਚੂਗਾ।
ਸੁਣੀ ਜੋ ਹਾਲਾਤ ਇੱਥੇ ਕੇ ਹੈਗੇ ਮੌਕੇ ਕੀ ਦੀਵਾਰ ਕਰੀ ਗਈ ਹੈ, ਪਾਈਪਲਾਈਨ ਪਾਈ ਗਈ ਹੈ, ਸਿਲੰਡਰ ਰੱਖੇ ਗਏ ਹੈ, ਕੀ ਸਾਰੀ ਪ੍ਰੀ ਪਲੈਨਿੰਗ ਚੱਲ ਰਹੀ ਹੈ ਇਹ ਨਗਰ ਨਿਗਮ ਨਾਲ ਮਿਲੀ ਭਗਤ ਸੀ ਕੁਝ ਹੋਟਲ ਹੈ?
ਹਾਂਜੀ, ਦੇਖੋ ਗੱਲ ਇੰਨੀ ਹੈ, if end is well everything is well, ਹੈ ਨਾ। ਅੱਜ ਵੀ ਜੇ ਨਗਰ ਨਿਗਮ ਜਿਹੜੇ ਹੈਗੇ ਆ ਜੀ ਐਂਡ this improvement trust ਹੈਗੇ ਆ, ਤੇ ਇਹ ਜੇ ਡਿਪਾਰਟਮੈਂਟ ਮਿਲ ਕੇ ਸਾਰਾ ਕੁਝ ਐਨਕਰੋਚਮੈਂਟ, ਚਲੋ ਕੰਧ ਢਾਹਤੀ ਠੀਕ ਹੈ, ਪਰ ਜਿਹੜੇ ਸਿਲੰਡਰ ਪਏ ਆ ਜੀ, ਇਹ ਮਤਲਬ ਖਤਰਾ ਹੀ ਹੈ ਜੀ ਸਾਰਿਆਂ ਨੂੰ, ਹੈ ਨਾ। ਤੇ ਟਰਾਂਸਫਾਰਮਰ ਪਿਆ, ਬੋਰ ਕੀਤੇ ਆ, ਤੇ ਮੈਨੂੰ ਇਹ ਉਮੀਦ ਹੈ ਜੀ ਵੀ ਇਹ ਵੀ ਜਿਹੜਾ ਹੈਗਾ ਉਹ ਆਉਂਦੇ ਟਾਈਮ ਦੇ ਉੱਤੇ ਇਹਨੂੰ ਖਾਲੀ ਕਰਾਉਣਗੇ। ਤੇ ਆਹ ਠੀਕ ਹੈ, ਟਾਈਮ ਲੱਗ ਜਾਂਦਾ ਜੀ, 5 ਦਿਨ ਲੱਗ ਜਾਂਦੇ ਆ, 10 ਦਿਨ ਲੱਗ ਜਾਂਦੇ ਆ, ਪਰ ਜੇ ਉਸ ਤੋਂ ਬਾਅਦ ਇਹ ਮਾਮਲਾ ਲਮਕਦਾ ਤਾਂ ਫਿਰ ਅਸੀਂ ਦੁਬਾਰਾ ਜਿਹੜਾ ਹੈਗਾ ਜੀ ਇਸ ਪ੍ਰੋਗਰਾਮ ਨੂੰ ਅੱਗੇ ਲੈ ਕੇ ਜਾਵਾਂਗੇ।
ਲੱਗਦਾ ਵੀ ਜਿਹੜੇ ਪਹਿਲਾਂ ਸ਼ਿਕਾਇਤਾਂ ਦਿੱਤੀਆਂ ਵੀ ਪਈਆਂ ਆਲਰੇਡੀ, ਇਸ ਦੇ ਉੱਪਰ ਵੀ ਹੋਰ ਕਾਰਵਾਈ ਲੱਗਦਾ ਉਹਦੀ ਵੀ ਸੁਣਵਾਈ ਹੋਣ ਤੋਂ ਲੱਗਦਾ ਬਾਕੀ ਹੋਏਗੀ ਤੇ ਇਹਨੂੰ ਆਪਾਂ ਪੂਰੇ ਜ਼ੋਰ ਦੇ ਉੱਪਰ ਨਕਾਰੇ ਚੜਾਂਗੇ ਉੱਪਰ।
ਹਾਂਜੀ, ਕੋਈ ਪ੍ਰੋਬਲਮ ਨਹੀਂ ਜੀ। ਜੇ ਹੋਰ ਕਿਸੇ ਦੀ ਵੀ ਮੈਨੂੰ ਕੋਈ ਪ੍ਰੋਬਲਮ ਆਉਂਦੀ ਹੈ ਧਿਆਨ ਦੇ ਵਿੱਚ, ਮੈਂ ਦੇਖੋ ਜੀ ਤੁਹਾਨੂੰ ਮੈਂ ਦੱਸ ਦਿੰਦਾ ਵੀ ਮੇਰੀ ਜ਼ਿੰਦਗੀ ਦਾ ਪਰਪਸ ਹੀ ਸੀਗਾ ਜਿਹੜਾ ਉਹ ਪੰਜਾਬ ਦੇ ਹਵਾ ਪਾਣੀ ਨੂੰ ਬਚਾਉਣਾ, ਸਾਫ਼ ਰੱਖਣਾ। ਮੈਂ ਜਿਹੜੀ ਡਾਕਟਰੇਟ ਵੀ ਜਿਹੜੀ ਕੀਤੀ ਹੈ ਜੀ, ਉਹ ਮੈਂ underground water pollution of Punjab ਕੀਤੀ ਹੈ, ਹੈ ਨਾ। ਤਾਂ ਮੈਂ ਉਹ ਜਿੰਨੀ ਕੁ ਜ਼ਿੰਦਗੀ ਰਹਿ ਗਈ ਜੀ, ਜੇ ਮੈਂ ਹੋਰ ਕੁਝ ਚੰਗਾ ਕਰ ਸਕਾਂ, ਇਸ ਸ਼ਹਿਰ ਵਾਸਤੇ ਕਰ ਸਕਾਂ, ਕਿਸੇ ਵੀ ਹੋਰ ਇਨਸਾਨ ਵਾਸਤੇ ਕਰ ਸਕਾਂ, ਤਾਂ ਮੈਂ ਆਪਣੇ ਆਪ ਨੂੰ ਮਤਲਬ ਖੁਸ਼ਨਸੀਬ ਹੀ ਸਮਝੂੰਗਾ ਜੀ।
ਸਰ, ਗੱਲ ਇਹ ਇੰਪਰੂਵਮੈਂਟ ਟਰਸਟ ਸਭ ਤੋਂ ਨਜ਼ਦੀਕ ਹੈ ਜਿੱਥੇ ਨਜਾਇਜ਼ ਕਬਜ਼ਾ ਹੋਇਆ, ਫਿਰ ਵੀ ਕਿਨੇ ਕਾਰਵਾਈ ਨਹੀਂ ਕਰੀ।
ਹਾਂਜੀ ਹਾਂਜੀ।
ਨਗਰ ਨਿਗਮ ਅਧਿਕਾਰੀ ਨਿਕਲਦੇ ਦਿੱਲੀ ਤੋਂ ਆਉਂਦੇ ਜਾਂਦੇ, ਕੋਈ ਕਾਰਵਾਈ ਨਹੀਂ ਹੋਈ। ਹੁਣ ਅਚਾਨਕ ਇਹ ਕਾਰਵਾਈ ਕਰਨੀ ਪੈ ਗਈ। ਤੁਹਾਨੂੰ ਲੱਗੇ ਸਰ ਦੇਖ ਕੇ ਮਿਲੀ ਭੁਗਤ ਨਾਲ ਕੀ ਕਾਰਨ ਸੀਗਾ ਜੀ?
ਦੇਖੋ, ਮੈਂ ਇੱਕ ਗੱਲ ਜਾਣਦਾ ਜੀ, ਉਹ ਤਾਂ ਪਤਾ ਹੀ ਹੈ ਜੋ ਹੈ ਉਹ ਸਰਫੇਸ ਦੇ ਥੱਲੇ ਆਪਾਂ ਨੂੰ ਪਤਾ ਹੀ ਹੈ ਕੀ ਹੋਇਆ। ਇਹ ਮਿਲੀ ਭੁਗਤ ਤੋਂ ਬਿਨਾਂ ਤਾਂ ਹੋ ਹੀ ਨਹੀਂ ਨਾ ਸਕਦਾ ਜੀ, ਹੈ ਨਾ? ਆਪਾਂ ਨਹੀਂ ਕਿਤੇ ਕੰਧ ਕਰ ਲਾਂਗੇ ਜਾ ਕੇ, ਹੈ ਨਾ? ਪਰ ਮੈਂ ਇੱਕ ਗੱਲ ਕਰਦਾ, ਚਲੋ ਜੋ ਹੋ ਗਿਆ ਹੋ ਗਿਆ, ਅੱਗੇ ਤੋਂ ਇੰਪਰੂਵਮੈਂਟ ਟਰਸਟ ਵੀ ਤੇ ਕਾਰਪੋਰੇਸ਼ਨ ਵੀ, ਇਹ ਜਿਹੜੇ ਹੈਗੇ ਆਫੀਸਰਸ ਨੇ, ਮੇਅਰ ਨੇ ਜਾਂ ਚੇਅਰਮੈਨ ਨੇ, ਇਹਨਾਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਵੀ ਹੁਣ ਆਪਾਂ ਬੱਸ ਕਰੀਏ, ਠੀਕ ਹੈ ਜੀ? ਹੁਣ ਆਪਾਂ ਜਿਹੜਾ ਸ਼ਹਿਰ ਨੂੰ ਸੁਧਾਰੀਏ, ਸ਼ਹਿਰ ਦੇ ਵਿੱਚ ਹੋਰ ਦਰਖਤ ਲਾਈਏ, ਗ੍ਰੀਨ ਬੈਲਟਸ ਕ੍ਰੀਏਟ ਕਰੀਏ ਤੇ ਖੁਸ਼ੀਆਂ ਵੰਡੀਏ, ਹੈ ਨਾ? ਤੇ ਜੇ ਇਸ ਤੋਂ ਬਾਅਦ ਵੀ ਇਹਨਾਂ ਦਾ ਜਿਹੜਾ ਸਿਸਟਮ ਹੈ ਉਹ ਨਹੀਂ ਠੀਕ ਰਿਹਾ ਤਾਂ ਮੈਂ ਤਾਂ ਕਿਤੇ ਗਿਆ ਨਹੀਂ ਜੀ, ਹੈ ਨਾ? ਉਹੀ ਗੱਲ ਉਹ ਜਿਹੜੀ ਆਈਜੀ ਸਾਹਿਬ ਕਹਿੰਦੇ ਅਸੀਂ ਕਿਹੜਾ ਰਿਟਾਇਰ ਹੋ ਜਾਣਾ, ਇੱਥੇ ਹੀ ਹੈ ਜੀ।
ਕੋਈ ਹਾਈ ਕੋਰਟ ਜਾਣਾ ਸੀ ਕਿ ਕਰਾਂ ਸੀ ਐਲਾਨ ਵੀ ਹਾਈ ਕੋਰਟ ਜਾਣਾ, ਮੈਂ ਪਟੀਸ਼ਨ ਦਾਇਰ ਕਰਨੀ ਹੈ ਨਾ?
ਮੇਰੇ ਵੱਲੋਂ ਦੇਖੋ ਜੀ ਕਾਰਵਾਈ ਹੋ ਗਈ ਹੈ। ਜੇ ਹੁਣ ਗੱਲ ਆ ਗਈ ਸਿਲੰਡਰਾਂ ਤੇ, ਗੱਲ ਆ ਗਈ ਜਨਰੇਟਰ ਤੇ, ਗੱਲ ਆ ਗਈ ਹੈ ਜਿਹੜੇ ਬੋਰਵੈਲ ਕੀਤੇ ਹੋਏ ਆ, ਜੇ ਇਹ ਅਗਲੇ 10-15 ਦਿਨਾਂ 'ਚ ਕਲੀਅਰ ਹੋ ਜਾਂਦੇ ਆ ਤਾਂ ਸਾਨੂੰ ਹਾਈ ਕੋਰਟ ਜਾਣ ਦੀ ਲੋੜ ਨਹੀਂ ਪੈਣੀ। ਜੇ ਨਹੀਂ ਕਰਦੇ ਤਾਂ ਜਾਵਾਂਗੇ ਜੀ, ਹੁਣ ਵੀ ਜਾਵਾਂਗੇ, ਕੋਈ ਪ੍ਰੋਬਲਮ ਨਹੀਂ। ਤੇ ਇਹ ਤੁਹਾਨੂੰ ਮੈਂ ਦੱਸ ਦਿੰਦਾ, ਇਕੱਲੇ ਹਾਈ ਕੋਰਟ ਦੇ ਵਿੱਚ ਇਹ ਨਹੀਂ ਜਾਊਗਾ ਕਿ ਇਸ ਥਾਂ ਦੀ ਪਟੀਸ਼ਨ ਪਊਗੀ, ਬਾਏ ਨੇਮ ਆਫੀਸਰਸ ਨੂੰ ਨਾਲ ਲੈ ਕੇ ਜਾਊਂਗਾ ਮੈਂ, ਬਾਏ ਨੇਮ ਮੇਅਰ ਨੂੰ ਨਾਲ ਲੈ ਕੇ ਜਾਊਂਗਾ, ਬਾਏ ਨੇਮ ਮੈਂ ਚੇਅਰਮੈਨ ਨੂੰ ਨਾਲ ਲੈ ਕੇ ਜਾਊਂਗਾ ਤੇ ਹਰ ਰਿਸਪੌਂਸਿਬਲ ਬੰਦਾ।